ਸਾਡੇ K S ਚੀਮਾ ਜੱਜ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਸੈਸ਼ਨ ਜੱਜ ਸਾਹਿਬ ਰਿਟਾਇਰ ਹੋਏ ਨੇ, ਜੁਡੀਸ਼ਰੀ 'ਚ ਆਪਣੀਆਂ ਬਹੁਤ ਸੇਵਾਵਾਂ ਦਿੰਦੇ ਰਹੇ ਨੇ, ਦੇਸ਼ ਦੀ ਸੇਵਾ ਕੀਤੀ ਔਰ ਦੇਸ਼ ਦੀ ਸੇਵਾ ਕਰਨ ਵਾਲੀ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਨਾਲ ਜੁੜਨ ਜਾ ਰਹੇ। ਇੱਕ ਵਾਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਕਰੋ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਜੈ! ਸ਼੍ਰੀ ਰਾਮ, ਬੋਲੇ ਸੋ ਨਿਹਾਲ। ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਪਾਰਟੀ ਜਿੰਦਾਬਾਦ।
ਮੈਂ ਨਾ ਦੋ ਹਜ਼ਾਰ ਬਾਈ ਨਵੰਬਰ ਦੇ ਵਿੱਚ ਐਡੀਸ਼ਨਲ ਸੈਸ਼ਨ Nawanshahr ਤੋਂ ਰਿਟਾਇਰ ਹੋਇਆ ਹੈਂ, ਤੇ ਮੋਦੀ ਸਾਹਿਬ ਦੀਆਂ ਨੀਤੀਆਂ ਮੈਨੂੰ ਬੜੀਆਂ ਪਸੰਦ ਸੀ। ਮੈਂ ਆਪਣੀ ਕੰਟਰੀ ਦੀ ਸੇਵਾ, ਆਪਣੀ ਸਟੇਟ ਦੀ ਸੇਵਾ ਕਰਨਾ ਚਾਹੁੰਦਾ ਤੇ ਮੈਨੂੰ BJP ਤੋਂ ਅੱਛੀ ਕੋਈ ਪਾਰਟੀ ਲੱਭੀ ਨਹੀਂ। ਤੇ ਵਿਸ਼ਾਲ ਸ਼ਰਮਾ ਜੀ, ਵਿਕਰਮ ਸ਼ਰਮਾ ਜੀ, ਇਹ ਬੱਚੇ ਨੇ ਮੇਰੇ, ਜਦੋਂ ਮੈਂ ਇੱਥੇ ਨੌਕਰੀ ਕਰਦਾ ਸੀ ਬੜਾ ਪਿਆਰ ਸੀਗਾ ਤੇ ਇਹਨਾਂ ਨੇ ਮੈਨੂੰ ਬੜਾ ਉਤਸ਼ਾਹ ਨਾਲ ਭਰ ਕੇ ਮੈਨੂੰ ਕਿਹਾ ਕਿ BJP ਜੁਆਇਨ ਕਰੋ, BJP ਜੁਆਇਨ ਕਰੋ, ਤੇ ਬ੍ਰਾਈਟ ਫਿਊਚਰ ਹੈ, ਤੁਹਾਨੂੰ ਸੇਵਾ ਦਾ ਮੌਕਾ ਮਿਲੇਗਾ। ਨਰਿੰਦਰ ਮੋਦੀ ਮੋਦੀ ਜੀ ਦੇ ਹੱਥ ਤੁਹਾਨੂੰ ਅੱਗੇ ਕੰਮ ਵਧਾਉਣ ਦੀ ਲੋੜ ਹੈ। ਇਸ ਕਰਕੇ ਮੈਂ BJP ਜੁਆਇਨ ਕਰ ਰਿਹਾ ਔਰ ਮੈਂ ਸਾਰੇ Nawanshahr ਵਾਸੀਆਂ ਦਾ, ਖਾਸ ਕਰ ਵਿਸ਼ਾਲ ਸ਼ਰਮਾ ਜੀ, ਵਿ- ਵਿਕਰਮ ਸ਼ਰਮਾ ਜੀ ਦਾ ਬੜਾ ਧੰਨਵਾਦੀ ਹਾਂ ਕਿ ਇਹਨਾਂ ਨੇ ਮੈਨੂੰ ਪਾਰਟੀ ਬੜੇ ਪਿਆਰ ਨਾਲ ਜੁਆਇਨ ਕਰਵਾਈ।
ਜੱਜ ਸਾਹਿਬ, ਇਸ ਤੋਂ ਪਹਿਲਾਂ ਕਿ ਅਗਲੀ ਗੱਲ ਕਰੀਏ, ਆਪਣਾ ਪੂਰਾ ਨਾਮ ਦੱਸੋਗੇ ਔਰ ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਕੁਲਦੀਪ ਮੇਰਾ ਨਾਮ ਕੁਲਦੀਪ ਸਿੰਘ ਚੀਮਾ ਹੈਗਾ। ਮੈਂ ਰਿਟਾਇਰਡ ਐਡੀਸ਼ਨਲ ਸੈਸ਼ਨ ਜੱਜ ਨਵੰਬਰ ਦੋ ਹਜ਼ਾਰ ਬਾਈ ਚ ਹੋਇਆ ਹੈ, ਨਵੰਬਰ ਦੋ ਹਜ਼ਾਰ Nawanshahr ਤੋਂ ਹੋਇਆ ਤੇ ਹੁਣ ਮੈਂ I S P C S society new Chandigarh ਦੇ ਵਿੱਚ ਹੈਗਾ। ਤੇ ਕਿਉਂਕਿ ਅ, ਇਹ ਜਿਹੜਾ ਹੈਗਾ ਅ, Nawanshahr ਦਾ ਇਲਾਕ- ਹਲ- ਹਲਕਾ, ਉਹ I S P society ਵੀ ਉਹ ਅਨੰਦਪੁਰ ਸਾਹਿਬ ਚ ਆਉਂਦਾ ਹੈ। ਇਸ ਕਰਕੇ ਮੈਂ ਇੱਥੇ ਸਪੈਸ਼ਲੀ ਵਿਕਾਸ ਸ਼ਰਮਾ, ਵਿਸ਼ਾਲ ਸ਼ਰਮਾ ਜੀ ਦੇ ਕਹਿਣ ਤੇ ਪਾਰਟੀ ਜੁਆਇਨ ਕਰਨ ਲਈ ਆਇਆ।
ਸਰ, ਤੁਸੀਂ ਪੜ੍ਹੇ ਲਿਖੇ ਹੋ, ਸੂਝਵਾਨ ਹੋ, ਸੁਹਿਰਦ ਸੋਚ ਵਾਲੇ ਹੋ, BJP ਪਾਰਟੀ ਕਿਉਂ?
BJP ਐਕਚੁਅਲੀ ਨਾ ਨਰਿੰਦਰ ਮੋਦੀ ਜੀ ਦਾ ਹੈਗਾ ਕਿ ਉਹ ਬੜੇ ਅੱਛੇ ਲੀਡਰ ਨੇ, ਸੂਝਵਾਨ ਲੀਡਰ ਨੇ ਔਰ ਮੈਨੂੰ ਮੋਦੀ ਜੀ ਦਾ ਬੜਾ ਲਗਾਵ ਹੈਗਾ।
ਜੀ ਜੀ
ਮੈਂ ਇੱਕ ਅੱਛੀ ਪਾਰਟੀ ਜੁਆਇਨ ਕਰਨਾ ਚਾਹੁੰਦਾ ਸੀ ਜਿਹੜੀ ਅੱਗੇ ਅਗਾਂਹ ਵਧੂ ਪਾਰਟੀ ਹੋਵੇ ਤੇ ਮੈਨੂੰ ਇਸ ਕਰਕੇ ਮੈਂ ਉਹਨਾਂ ਨੂੰ ਜੁਆਇਨ ਕੀਤਾ।
ਪੰਜਾਬ 'ਚ ਅਗਾਂਹ ਵਧੂ ਹੈ BJP? ਪੰਜਾਬ 'ਚ ਲੱਗਦਾ ਅੱਗੇ ਵਧੇਗੀ?
ਪੰਜਾਬ 'ਚ ਵਧੇਗੀ, ਵਧੇਗੀ, ਕਿਉਂ ਨਹੀਂ ਹੈਗੀ? ਜੇ ਵੱਧ ਰਹੀ ਹੈ ਵਧੇਗੀ। ਸਾਰੀ ਸਾਰੀ ਪਾਰਟੀ ਨੂੰ ਓਪਰਚੁਨਿਟੀ ਮਿਲ ਰਹੀ ਹੈ, ਪੰਜਾਬ ਨੂੰ ਵੀ ਵਧੇਗੀ, ਕੋਈ ਐਸੀ ਗੱਲ।
ਜਦ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਐਡਵੋਕੇਟ ਸ਼ਰਮਾ ਬ੍ਰਦਰ ਨੇ ਤੁਹਾਨੂੰ
ਸਰ ਸ਼੍ਰੀ ਜੀ।
ਹਾਂ, ਹਾਂਜੀ।
ਮੋਟੀਵੇਟ ਕੀਤਾ, ਤੁਸੀਂ BJP ਦੇ ਵਿੱਚ ਆਏ ਹੋ ਤੇ ਨਾਲ ਤੁਸੀਂ ਕਹਿ ਰਹੇ ਹੋ ਮੋਦੀ ਦੀਆਂ ਪਾਲਿਸੀਆਂ ਬਹੁਤ ਅੱਛੀਆਂ ਲੱਗੀਆਂ। ਕੁਛ ਨਾਂ ਲਓਗੇ ਕਿਹੜੇ ਕਿਹੜੇ ਕੰਮ ਦਸ ਸਾਲ ਦੇ ਵਿੱਚ ਮੋਦੀ ਜੀ ਨੇ ਕੀਤੇ ਜਾਂ ਕਿਆ ਜਾਂ ਹਾਂ।
ਨਹੀਂ, ਐਵੇਂ ਨਾ, ਮੈਂ ਦੇਖੋ ਨੌਕਰੀ 'ਚ ਨਵੰਬਰ ਦੋ ਹਜ਼ਾਰ ਬਾਈ 'ਚ ਰਿਟਾਇਰ ਹੋਇਆ, ਪਰ ਇੰਨਾ ਤੇ ਨਹੀਂ ਮੈਂ ਡਿਟੇਲਸ ਦੱਸ ਸਕਦਾ, ਮੈਂ ਕਦੇ ਪੋਲਿਟਿਕਸ ਕੋਈ ਜੁਆਇਨ ਨਹੀਂ ਕੀਤਾ, ਬਟ ਫਿਰ ਵੀ ਅਗਾਂਹਵਧੂ ਨੀਤੀਆਂ ਜਿਵੇਂ
ਕੀ ਰਾ- ਅ, ਕੀ ਮੋਦੀ ਜੀ ਦਾ ਰਾਮ ਮੰਦਿਰ ਬਣਾਉਣਾ ਵੀ ਤੁਹਾਨੂੰ ਅਪੀਲ ਕੀਤਾ?
ਹਾਂ, ਰਾਮ ਮੰਦਰ, ਇਹ ਤਾਂ ਹਾਂ, ਸਹੀ ਗੱਲ ਹੈ। ਰਾਮ ਮੰਦਰ ਮੋਦੀ ਜੀ ਬੜੀ ਪੁਰਾਣੀ ਗੱਲ ਸੀ ਜਿਹੜੀ ਨਹੀਂ ਹੋ ਰਹੀ ਪੂਰੀ, ਤੇ ਮੋਦੀ ਜੀ ਨੇ ਰਾਮ ਮੰਦਰ ਬਣਾਇਆ, ਇਹ ਵੀ ਉਹਨਾਂ ਦੀ ਸ਼ਲਾਘਾਯੋਗ ਹੀ ਹੈ ਚੀਜ਼ ਹੈ। ਬਾਕੀ ਮੋਦੀ ਜੀ ਜਿੱਥੇ ਵੀ ਜਿਹੜੀ ਵੀ ਕੰ ਇੰਡੀਆ ਦੇ ਵਿੱਚ ਜਾਂ ਬਾਹਰ ਜਾਂਦੇ ਨੇ, ਦੇਸ਼ ਵਾਸਤੇ ਰਿਸਪੈਕਟ ਕ੍ਰੀਏਟ ਕਰਦੇ ਨੇ। ਦੇਸ਼ ਵਾਸਤੇ ਜਿਵੇਂ ਬਾਹਰ ਜਾਂਦੇ ਨੇ, ਇਸ ਇਹੋ ਜਿਹੀਆਂ ਚੀਜ਼ਾਂ, ਜੇ ਨੈਸ਼ਨਲ ਲੀਡਰ ਨਹੀਂ, ਇੰਟਰਨੈਸ਼ਨਲ ਲੀਡਰ ਨੇ, ਤੇ ਇੰਟਰਨੈਸ਼ਨਲ ਲੀਡਰ ਨੂੰ ਅਸੀਂ ਫੋਲੋ ਕਰੀਏ ਤੇ ਉਹ ਹੁੰਦਾ ਸਾਨੂੰ ਸੇਵਾ ਦਾ ਮੌਕਾ ਮਿਲੇਗਾ।
ਜਿਸ ਤਰ੍ਹਾਂ ਕਿ ਨਾਰਾ ਹੈ ਇਹ ਅਬ ਕੀ ਬਾਰ ਚਾਰ ਸੌ ਪਾਰ, ਇਹ ਕੀ ਸਮਝਦੇ ਇਹ ਪੂਰਾ ਹੋਏਗਾ?
ਹਾਂਜੀ, ਨਹੀਂ ਹੋਏਗਾ ਪੂਰਾ ਜਦੋਂ ਵਿਸ਼ਵਾਸ ਨਾਲ ਮੋਦੀ ਜੀ ਕਹਿੰਦੇ ਆ ਕਿ ਬਾਰ ਚਾਰ ਸੌ ਪਾਰ, ਤੇ ਹੋਏਗਾ ਚਾਰ ਸੌ ਪਾਰ, ਕਿਉਂ ਨਹੀਂ ਹੋਏਗਾ? ਜਦੋਂ ਮੋਦੀ ਜੀ
ਜੀ ਸਰ, ਕੋਈ ਐਕਸਪੈਕਟੇਸ਼ਨ ਹੈ ਕਿ ਤੁਹਾਡੀ ਪਾਰਟੀ ਤੋਂ ਤੁਸੀਂ ਜੁਆਇਨ ਕੀਤਾ?
ਨਹੀਂ, ਐਕਸਪੈਕਟੇਸ਼ਨ ਕੋਈ ਨਹੀਂ ਹੈਗੀ। ਮੈਂ ਤਾਂ ਲੀਗਲੀ ਨਹੀਂ ਨਹੀਂ ਕੋਈ ਉਮੀਦ ਨਹੀਂ ਹੈਗੀ।
ਕੋਈ ਉਮੀਦ ਕਈ ਵੇਲੇ ਹੁੰਦੀ ਹੈ।
ਕੋਈ ਆਉਣ ਵਾਲੇ ਸਮੇਂ 'ਚ ਕੋਈ ਇਲੈਕਸ਼ਨ ਲੜਨ ਦੀ ਪਲੈਨਿੰਗ?
ਨਾ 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 ਨਾ, ਕੋਈ ਨਹੀਂ ਇਲੈਕਸ਼ਨ ਲੜਨੀ ਮੈਂ ਤਾਂ ਜਿਵੇਂ ਮੈਂ ਵਿ- ਵਿ- ਅਹ ਵਿਸ਼ਾਲ ਸ਼ਰਮਾ ਜੀ ਹੈਗੇ, ਇਲੈਕਸ਼ਨ ਲੜਦੇ ਸੀ, ਉਹਨਾਂ ਸਹਿਯੋਗ ਦੇਵਾਂਗੇ।
ਕਿਉਂਕਿ ਦੋ ਹਜ਼ਾਰ ਸਤਾਈ ਚ ਅ, ਵਿਧਾਨ ਸਭਾ ਇਲੈਕਸ਼ਨ ਹੋਣ ਜਾ ਰਹੀ।
ਨਹੀਂ ਨਹੀਂ, ਮੈਂ ਨਹੀਂ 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 ਨਹੀਂ, ਇਹੋ ਜਿਹੀਆਂ ਚੀਜ਼ਾਂ ਨਹੀਂ ਮੇਰੇ ਕੋਲ ਹੈਗੀਆਂ। ਮੈਂ ਤਾਂ ਵੈਸੇ ਹਾਂ ਸੇਵਾ ਕਰਨੀ ਹੈ, ਇਹ ਇਹੋ ਜਿਹੇ ਮੈਂ ਮਾਰਗਦਰਸ਼ਨ ਕਰਨੀ, ਮੈਂ ਕੋਈ ਇਲੈਕਸ਼ਨ ਨਹੀਂ ਲੜਨੀ, ਨਾ ਮੇਰੀ ਕੋਈ ਨੀਤੀ ਹੈਗੀ।
ਚਲੋ, ਮਾਰਗਦਰਸ਼ਨ ਕਰਦੇ ਰਹੋ। ਬਹੁਤ ਸ਼ੁਕਰੀਆ।
Thank you, thank you sir.
Thank you.